ਜੇ ਚੰਗਾ ਲੱਗਿਆ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ, ਆ ਪਿਛਲੇ ਵੀ ਮਾਰ ਦਿਓ। ਇੰਨੀ ਗਰਮੀ ਵਿੱਚ ਵੀ ਤੁਸੀਂ ਸੁਣਿਆ, ਸਾਡੇ ਮਜੀਸ਼ੀਅਨ ਲਈ ਵੀ ਮਾਰ ਦਿਓ, ਇੰਨੀ ਮਿਹਨਤ ਕਰਦੇ ਆ ਇਹ, ਅਸੀਂ ਸਾਰੇ ਇਕੱਠੇ ਮਿਹਨਤ ਕਰਦੇ। ਸਾਡੇ ਨਿੰਮੇ ਭਾਜੀ ਲਈ ਵੀ ਮਾਰ ਦਿਓ। ਨਲਕਿਆਂ ਦਾ ਪਾਣੀ ਇੱਥੇ ਸੌ ਜਾਂਦਾ ਰਾਤਾਂ ਨੂੰ, ਦੱਸ ਕਿੱਦਾਂ ਸਮਝੇਗੀ ਨੀ ਪਿੰਡਾਂ ਦੀਆਂ ਬਾਤਾਂ ਨੂੰ। ਆ ਚੱਕ ਆਪਣਾ ਛੱਲਾ ਵੇ ਜਾਂ ਪਾ ਦੇ ਜਾ ਕੇ ਗੈਰਾਂ ਨੂੰ, ਲੈ ਕੇ ਦੇ ਦੇ, ਲੈ ਕੇ ਪਤਾ ਲੱਗਣਾ। ਉਹ ਮੈਨੂੰ ਤੁਸੀਂ ਦੂਰ ਹੋ, ਮੈਨੂੰ ਸਮਝ ਨਹੀਂ ਲੱਗਦੀ, ਜੇ ਤੁਸੀਂ ਨੇੜੇ ਆ ਕੇ ਮੈਨੂੰ ਸਮਝ। ਇਸ਼ਕਾਂ ਦੇ ਲੇਖੇ ਉਹ ਮੁੰਡਾ ਹੋਰ ਕੋਈ ਗੱਲ ਕਹਿ ਰਿਹਾ। ਹੂੰ ਸੋ ਆਪਾਂ ਅੱਜ ਮਹਾਂਪੁਰਸ਼ਾਂ ਦੀ ਜਗ੍ਹਾ ਤੇ ਆਏ ਆ, ਸੰਤਾਂ ਮਹਾਤਮਾ ਦੀ ਜਗ੍ਹਾ ਤੇ ਆਏ ਆ, ਉਹਨਾਂ ਦੇ ਪੈਰਾਂ 'ਚ, ਉਹਨਾਂ ਦੇ ਚਰਨਾਂ 'ਚ ਦੋ ਬੋਲ। ਉਹ ਹਜੇ ਤੁਸੀਂ ਬਹਿ ਜਾਓ, ਇੰਨੀ ਛੇਤੀ ਵੀ ਨਹੀਂ ਜਾਂਦਾ ਮੈਂ, ਦੱਸ ਕੇ ਜਾਊਂ ਤੁਹਾਨੂੰ। ਮੈਂ ਛੱਡ ਕੇ ਨਹੀਂ ਭੱਜਦਾ, ਕਈ ਕਲਾਕਾਰ ਭੱਜੇ ਨੇ ਸਾਡੇ, ਪਰ ਮੈਂ ਨਹੀਂ ਭੱਜਦਾ। ਫੋਟੋ ਕਰਨੀ ਹੈ ਕਹਿੰਦੇ ਮਾਤਾ ਸਾਡੇ ਨਾਲ ਭੱਜੋ ਲਾ, ਕਰ ਦੋ ਫੋਟੋ। ਇਹ ਮੋਬਾਈਲ ਕਿੱਥੇ, ਕੈਮਰਾ ਘਰ ਵੀ ਕਿ ਦਿਲ ਕੱਲੇ ਤੇ ਮਲਾਜਦਾਰ ਬਾਹਲੇ ਤੇ ਕਿਹਦਾ ਕਿਹਦਾ ਮਾਣ ਰੱਖਣਾ। ਗੱਲ ਸੁਣ ਕੇ ਸੰਤ ਮਹਾਤਮਾ ਮਹਾਂਪੁਰਸ਼ਾਂ ਦੀ ਜਗ੍ਹਾ ਤੇ ਆਪਾਂ ਇਕੱਠੇ ਹੋਏ ਆ, ਗਰੀਬ ਨਵਾਜ਼। ਹੂੰ ਇਹ ਤੰਤਰ ਮੰਤਰ ਛੱਡ ਪਰਾਂ, ਨਾ ਚੱਲਣ ਜ਼ੋਰ ਤਵੀਤਾਂ ਦੇ, ਨੀਤਾਂ ਨਾਲ ਆਪੇ ਮਿਲ ਜਾਂਦੇ ਜੋ ਵਾਲੀ ਹੋਣ ਪ੍ਰੀਤਾਂ ਦੇ। ਕਿ ਬੰਦੇ ਨੂੰ ਆਪਣੀ ਨੀਤ ਸਿੱਧੀ ਰੱਖਣੀ ਚਾਹੀਦੀ ਆ, ਉਹ ਜ਼ਿੰਦਗੀ 'ਚ ਜੋ ਵੀ ਮਰਜ਼ੀ ਉਹਨੂੰ ਮਿਲ ਜਾਂਦਾ, ਬਸ ਪਰਮਾਤਮਾ ਦੀ ਰਜ਼ਾ ਹੋਵੇ। ਇਹ ਤੰਤਰ ਮੰਤਰ ਛੱਡ ਪਰਾਂ, ਨਾ ਚੱਲਣ ਜ਼ੋਰ ਤਵੀਤਾਂ ਦੇ, ਨੀਤਾਂ ਨਾਲ ਆਪੇ ਮਿਲ ਜਾਂਦੇ ਜੋ ਵਾਲੀ ਹੋਣ ਪ੍ਰੀਤਾਂ ਦੇ। ਇਹ ਭੇਖਾਂ ਵਾਲੇ ਜੋਗੀ ਨੇ ਜੋ ਅੰਦਰ ਜਾਵਣ ਨਹੀਂ ਦਿੰਦੇ, ਜੋੜੀਏ ਸੱਜਣ ਸੱਚੇ ਨੇ ਉਧਰ ਹੋ, ਇਹ ਸੀਸ ਝੁਕਾਵਣ ਨਹੀਂ ਦਿੰਦੇ। ਸੋ ਲਾਸਟ ਫਰਮਾਇਸ਼ ਬਾਈ ਦੀ, ਫੋਟੋ ਕਰਨੀ। ਮੈਂ ਜਾਣਦਾ ਕਾਹਦਾ ਕਹਤਾ, ਉਹ ਕੰਮ ਹੀ ਉਲਝਾਇਆ ਆਪ ਹੀ।
ਚੁਸਤ ਚਲਾਕੀ ਹੋ ਚੁਸਤ ਚਲਾਕੀ, ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜ਼ਰਬਾਂ ਦੀ, ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜ਼ਰਬਾਂ ਦੀ। ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ, ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ, ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ। ਗੱਲ ਸੁਣ ਕੇ, ਰੱਬ ਦੇ ਦਰ ਤੇ ਆ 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 ਕੇ ਉਹ ਤੋਂ ਡਰਨਾ ਚੰਗਾ ਏ। ਰੱਬ ਦੇ ਦਰ ਤੇ ਆ ਕੇ ਉਹ ਤੋਂ ਡਰਨਾ ਚੰਗਾ ਏ। ਝੂਠਾ ਜਿਉਣ ਦੇ ਨਾਲੋਂ ਸੱਚਾ ਮਰਨਾ ਚੰਗਾ ਏ। ਉਹ ਝੂਠਾ ਜਿਉਣ ਦੇ ਨਾਲੋਂ ਚੰਗਾ ਏ। ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ ਦੌਲਤ ਅਰਬਾਂ ਖਰਬਾਂ ਦੀ, ਧਰੀ ਧਰਾਈ ਰਹਿ ਜੂ ਦੌਲਤ ਅਰਬਾਂ ਖਰਬਾਂ ਦੀ। ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ, ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ, ਉਹ ਮੰਗਤਾ ਬਣ ਕੇ ਲੁੱਟ ਲੈ ਦੌਲਤ ਅਰਬਾਂ ਖਰਬਾਂ ਦੀ। ਅੱਖਾਂ ਮੀਚ ਕੇ ਦਿੰਦਾ, ਅੱਖਾਂ ਮੀਚ ਕੇ ਦਿੰਦਾ। ਇੱਕ ਵਾਰੀ ਇਸ ਦਰਬਾਰ ਦੇ ਨਾਂ ਤੇ ਜ਼ੋਰਦਾਰ ਤਾੜੀ। ਪਿੱਛੇ ਵੀ। ਅੱਖਾਂ ਮੀਚ ਕੇ ਦਿੰਦਾ, ਅੱਖਾਂ ਖੋਲ ਕੇ ਲੈਂਦਾ ਏ। ਅੱਖਾਂ ਮੀਚ ਕੇ ਦਿੰਦਾ, ਅੱਖਾਂ ਖੋਲ ਕੇ ਦਿੰਦਾ ਏ। ਹੋ ਰੱਬ ਨੂੰ ਅਜਮਾਉਣਾ ਅਕਸਰ ਮਹਿੰਗਾ ਪੈਂਦਾ ਏ। ਹੋ ਰੱਬ ਨੂੰ ਅਜਮਾਉਣਾ ਅਕਸਰ ਮਹਿੰਗਾ ਪੈਂਦਾ ਏ। ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ, ਧਰੀ ਧਰਾਈ ਰਹਿ ਜੂ, ਧਰੀ ਤਰਾਈ ਧਰੀ ਤਰਾਈ ਰਹਿ ਜੂ ਦੌਲਤ ਅਰਬਾਂ ਖਰਬਾਂ ਦੀ, ਧਰੀ ਤਰਾਈ ਰਹਿ ਜੂ ਅਰਬਾਂ ਖਰਬਾਂ ਦੀ। ਮੰਗਤਾ ਬਣ ਕੇ ਲੁੱਟਦਾ ਦੌਲਤ ਅਰਬਾਂ ਖਰਬਾਂ ਦੀ, ਓ ਮੰਗਤਾ ਬਣ ਕੇ ਲੁੱਟਦਾ ਦੌਲਤ ਅਰਬਾਂ ਖਰਬਾਂ ਦੀ, ਓ ਮੰਗਤਾ ਬਣ ਕੇ ਲੁੱਟਦਾ ਦੌਲਤ ਅਰਬਾਂ ਖਰਬਾਂ ਦੀ, ਓ ਮੰਗਤਾ ਬਣ ਕੇ ਲੁੱਟਦਾ ਦੌਲਤ ਅਰਬਾਂ ਖਰਬਾਂ ਦੀ, ਓ ਮੰਗਤਾ ਬਣ ਕੇ ਲੁੱਟਦਾ ਦੌਲਤ ਅਰਬਾਂ ਖਰਬਾਂ ਦੀ। ਹੋ ਚੰਗਾ ਸੱਜਣਾ ਮੇਲੇ ਚਾਰ ਦਿਨਾਂ ਦੇ, ਹੁਣ ਉਸ ਦਿਨ ਹੋਊ ਈਦ ਮੁਬਾਰਕ, ਹੁਣ ਜਿਸ ਦਿਨ ਫੇਰ ਮਿਲਾਂਗੇ। ਹੁਣ ਜਿਸ ਦਿਨ ਫੇਰ ਮਿਲਾਂਗੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਰੱਬ ਤੁਹਾਨੂੰ ਰਾਜੀ ਰੱਖੇ। ਤੁਸੀਂ ਇੰਨੇ ਪਿਆਰ ਸਤਿਕਾਰ ਨਾਲ, ਮੁਹੱਬਤ ਨਾਲ ਤੁਸੀਂ ਸੁਣਿਆ ਬਹਿ ਕੇ, ਰੱਬ ਤੁਹਾਨੂੰ ਰਾਜੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮਿਹਰਬਾਨੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ।